ਕਿਸਾਨ ਭਰਾਵੋ, ਸਭ ਨਾਲੋਂ ਪਹਿਲਾਂ ਤਾਂ ਤੁਹਾਨੂੰ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਪੁਰਬ ਦੀਆਂ ਬਹੁਤ-ਬਹੁਤ ਵਧਾਈਆਂ। ਸੋ ਅੱਜ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ ਤੇ ਆਪਾਂ ਅੱਜ ਝੋਨੇ ਦੀ ਸ਼ੁਰੂਆਤ ਕੀਤੀ ਏ। ਸੋ ਬਾਬੇ ਨਾਨਕ ਦਾ ਲੈ ਕੇ ਓਟ ਆਸਰਾ ਤੇ ਅੱਜ ਆਪਾਂ ਪਹਿਲਾਂ ਮੁੱਛਲ ਵੱਢਿਆ ਜੀ ਤੇ ਹੁਣ ਆਪਾਂ 1885 ਵੱਢ ਰਹੇ ਹਾਂ। ਸੋ ਝਾੜ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਰਿਹਾ। ਵੈਸੇ ਤਾਂ ਸਾਰੇ ਤੁਹਾਨੂੰ ਪਤਾ ਇਸ ਵਾਰ ਝਾੜ ਬਹੁਤ ਘੱਟ ਨਿਕਲ ਰਿਹਾ, ਪਰ ਫਿਰ ਵੀ ਆਪਾਂ ਦੱਸਾਂਗੇ। ਹਜੇ ਤੱਕ ਘੇਰਾ ਲੈ ਆਈ 1.5 ਕਿੱਲੇ ਦਾ ਤੇ ਨਿਹਾਰਨ ਤਾਂ ਨਹੀਂ ਮਾਰਿਆਗਾ, ਫਿਰ ਤੁਹਾਨੂੰ ਤੁਸੀਂ ਲਾ ਹੀ ਸਕਦੇ ਹਿਸਾਬ ਕਿ ਕਿੰਨਾ ਕੁ ਝਾੜ ਹੋ ਸਕਦਾ। ਤੇ ਦੇਖੋ ਇੱਧਰ ਟਰਾਲੀ ਲਿਆ ਖਿਲਾਰੀ ਹੈ ਜਾਂ ਆਪਣਾ ਸ਼ੇਰ ਖੜਾ ਤੇ ਆ ਟਰਾਲੀ ਪਹਿਲਾਂ ਆਪਾਂ ਮੁੱਛਲ ਘਰੇ ਪੱਟ ਕੇ ਆ, ਆਪਾਂ ਇਹ ਵੀ ਘਰੇ ਰੱਖਾਂਗੇ। ਘਰ ਰੱਖਣ ਕਰਕੇ ਹੀ ਆਪਾਂ ਸਾਰਾ ਝੋਨਾ ਇਸ ਵਾਰ ਇੰਨਾ ਸੁਕਾਇਆ ਜੀ। ਦੇਖੋ ਤੁਸੀਂ, ਜਮਾਂ ਸੁੱਕਿਆ ਪਿਆ ਝੋਨਾ ਤੇ ਆਪਾਂ ਇਹ ਟੋਟਲੀ ਝੋਨਾ ਘਰ ਰੱਖਾਂਗੇ, ਸਿਰਫ ਇੱਕ ਟਰਾਲੀ ਭਰਾਂਗੇ ਜਿਹੜੀ ਦੇ ਕੇ ਆਵਾਂਗੇ 11 21 ਆ। ਉਸ ਤੋਂ ਅੱਗੇ ਵਾਲੀ ਤੁਸੀਂ ਦੇਖ ਸਕਦੇ ਹੋ ਅਜੇ ਹਰੇ ਪਾਣੀ 'ਚ ਤੁਹਾਨੂੰ ਦਿਖ ਰਹੀ ਹੋਊਗੀ ਵੀਡੀਓ ਦੇ ਵਿੱਚ, ਤੇ ਉਹ ਆਪਾਂ ਉਹ ਲੈ ਕੇ ਜਾਵਾਂਗੇ ਤੇ ਬਾਕੀ ਸਾਰਾ ਘਰ ਰੱਖਿਆ। ਚਲੋ ਕੁਛ ਤਾਂ ਰੇਟ ਕਰਕੇ ਚਲੋ ਆਪਾਂ ਘਰ ਰੱਖਿਆ ਤੇ ਕੁਛ ਪਹਿਲਾਂ ਆਪਾਂ ਬਿਜਾਈ ਕਰਕੇ ਤੇ ਉਸ ਤੋਂ ਬਾਅਦ ਆਪਾਂ ਸਾਰਾ ਝੋਨਾ ਲੈ ਜਾਵਾਂਗੇ। ਸੋ ਹੁਣ ਤੁਹਾਨੂੰ ਝਾੜ ਦੱਸਾਂਗੇ ਵੀ ਕੀ ਰਿਹਾ ਇਹਦਾ। ਆਪਾਂ ਐਸਟੀਮੇਟ ਲਗਾ ਸਕਦੇ, ਬਾਕੀ ਉਹ ਤੁੱਲੇ ਤੋਂ ਬਾਅਦ ਹੀ ਪਤਾ ਲੱਗਦਾ, ਫਿਰ ਵੀ ਆਪਾਂ ਨੂੰ ਅੰਦਾਜ਼ਾ ਹੋ ਜਾਂਦਾ ਵੀ ਕਿੰਨਾ ਕੁ ਨਿਕਲਿਆ ਤੇ ਕੀ ਕੁਛ। ਸੋ ਤੁਸੀਂ ਕੱਦ ਦੇਖੋ ਕਿੰਨਾ ਕਿੰਨਾ ਕੱਦ ਹੈ। ਆਹ ਟਰਾਲੀ ਖੜੀ ਏ, ਤੁਸੀਂ ਝੋਨੇ ਦਾ ਕੱਦ ਦੇਖ ਸਕਦੇ ਹੋ ਤੇ ਕਰਚਿਆਂ ਤੁਸੀਂ ਹਿਸਾਬ ਲਾ ਲਓ। ਆਹ ਦੇਖੋ ਵੀ ਕਿੱਥੇ ਆ, ਐਡਾ ਐਡਾ ਕਰਚਾ ਹੈ, ਸਿਰਫ ਥੱਲੇ ਜਿਹੜੇ ਰਹਿੰਦੇ ਨੇ। ਸੋ ਹੁਣ ਹੌਰਨ ਵੱਜ ਗਿਆ, ਆਪਾਂ ਦਾਣੇ ਪਵਾਈਏ ਤੇ ਫਿਰ ਤੁਹਾਨੂੰ ਦੱਸਦੇ ਆਂ ਵੀ ਕਿੰਨਾ ਝਾੜ ਰਿਹਾ। ਸੋ ਮਿੱਤਰੋ, ਹੁਣ ਦਾਣੇ ਪਾਉਣ ਲੱਗੀ ਆ ਮਸ਼ੀਨ ਤੇ ਆਹ ਦੇਖੋ ਤੁਸੀਂ, ਹਜੇ ਪਹਿਲਾ ਟੈਂਕ ਪਿਆ ਏ ਤੇ ਲਗਭਗ ਦੂਜਾ ਗੇੜਾ ਲਾ ਗਿਆ ਏ। 1.5 ਕਿੱਲੇ ਦਾ ਘੇਰਾ ਆ ਸਾਰਾ, 1.5 ਕਿੱਲੇ ਦਾ। ਸੋ ਇਸ ਤੋਂ ਬਾਅਦ ਆਪਾਂ 11 21 ਵੱਢਾਂਗੇ, ਜੋ ਕਿ ਆਪਾਂ ਨਾਲ ਦੀ ਨਾਲ ਮੰਡੀ 'ਚ ਲੈ ਕੇ ਜਾਵਾਂਗੇ। ਸੋ ਦੇਖੋ ਦਾਣੇ ਪੈ ਰਹੇ ਨੇ। ਪ੍ਰੀਤ ਵਾਲਿਆਂ ਦੀ ਮਸ਼ੀਨ ਆ, ਨਵੀਂ ਮਸ਼ੀਨ ਲੈ ਕੇ ਆਏ ਸੀ ਆਪਣੇ ਗਵਾਂਢੀਆਂ ਦਾ ਹੀ ਆ। ਉਹ ਦੇਖੋ ਸਾਹਮਣੇ ਘਰ, ਤੁਹਾਨੂੰ ਦੱਸਦਾ ਮੈਂ ਜ਼ੂਮ ਕਰਕੇ, ਇਹਨਾਂ ਦੀ ਮਸ਼ੀਨ ਏ ਤੇ ਦੋ ਕੰਬਾਈਨਾਂ ਇਹਨਾਂ ਕੋਲੇ। ਸੋ ਹੁਣ ਤੁਹਾਨੂੰ ਦੱਸਦੇ ਆਂ ਵੀ ਕੁਆਲਿਟੀ ਦਾਣੇ ਦੀ ਬਹੁਤ ਵਧੀਆ ਇਸ ਵਾਰ, ਕਿਉਂਕਿ ਆਪਾਂ ਝੋਨਾ ਸਾਰਾ ਸੁਕਾ ਕੇ ਵਢਾਇਆ ਐਤਕੀ, ਆਪਣੀ ਤਾਂ ਕੁਆਲਿਟੀ ਚੰਗੀ ਏ। ਬਾਕੀ ਗੁਰੂ ਨਾਨਕ ਦੇਵ ਜੀ ਦਾ ਵਾਰ ਏ, ਬਾਬਾ ਆਪੇ ਬਰਕਤਾਂ ਪਾਊਗਾ। ਦੇਖੋ ਚੜ੍ਹਦੀ ਕਲਾ 'ਚ ਰੱਖੂ ਸਾਰੇ ਜੀਆਂ ਨੂੰ, ਦੇਣਾ ਮਾਲਕ ਨੇ, ਆਪਾਂ ਤਾਂ ਇੱਕ ਬਸ ਮਿਹਨਤ ਕਰਨ ਵਾਲੇ ਆ। ਸੋ ਜਿੰਨਾ ਵੀ ਰੱਬ ਦਵੇ ਲਵਾਵੇ ਚੰਗੀ ਥਾਂ ਤੇ, ਸੋ ਕਿਸੇ ਦਾ ਵੀ ਮਾੜੇ ਥਾਂ ਤੇ ਨਾ ਲਵਾਵੇ। ਸੋ ਉਹ ਵੀ ਵੀਰ ਵਿਚਾਰੇ ਸਬਰ ਕਰਕੇ ਬੈਠੇ ਨੇ ਜਿਨ੍ਹਾਂ ਦਾ ਹਲਾ ਕਰਨ ਕੁਛ ਵੀ ਨਹੀਂ ਹੋਇਆ ਹੈਗਾ। ਸੋ ਆਪਾਂ ਤਾਂ ਫਿਰ ਵੀ ਬਹੁਤ ਵਧੀਆ ਵਾ, ਚੰਗਾ ਹੋ ਗਿਆ ਮਾੜਾ ਹੋ ਗਿਆ, ਪਰ ਦੋ ਦਾਣੇ ਪੱਲੇ ਤਾਂ ਪੈ ਗਏ ਨਾ। ਤੇ ਜਿਨ੍ਹਾਂ ਵਿਚਾਰਿਆਂ ਦੀ ਸਾਰੀ ਫਸਲ ਹੀ ਰੁੜ ਗਈ, ਉਹ ਵੀ ਵਿਚਾਰੇ ਸਬਰ ਕਰਕੇ ਬੈਠੇ ਆ। ਚਲੋ ਦੇਖੋ ਕੀ ਮਾਲਕ ਦੀ ਮਰਜ਼ੀ ਏ।
ਫਿਰ ਵੀ ਉਹ ਵੀਰ ਇੰਨੀ ਜ਼ਿਆਦਾ ਚੜ੍ਹਦੀ ਕਲਾ 'ਚ ਨਾ, ਜਦੋਂ ਵੀ ਆਪਾਂ ਕਿਤੇ ਜਾਈਦਾ ਏ, ਉਹ ਆਪਾਂ ਨੂੰ ਹੌਸਲਾ ਦਿੰਦੇ ਸਗੋਂ। ਜੇ ਕਿਤੇ ਆਪਾਂ ਕਹਿ ਦਈਏ ਨਾ ਵੀ ਹਾਂ ਵੀ ਝੋਨੇ ਇਸ ਵਾਰ ਘੱਟ ਹੋਏ ਨੇ, ਉਹ ਕਹਿ ਰਹੇ ਕੋਈ ਗੱਲ ਹੀ ਨਹੀਂ, ਬਸ ਮਾਲਕ ਦੀ ਕਿਰਪਾ ਹੈ। ਸੋ ਭਰਾਵੋ, ਸਾਰੇ ਜਾਣੇ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਇਹ ਤਾਂ ਆਉਣੀ ਜਾਣੀ ਹੈ, ਤਾਂ ਚੱਲਦੇ ਹੀ ਰਹਿਣਾ ਹੈ। ਜਿੰਨਾ ਵੀ ਮਾਲਕ ਦਵੇ ਲਵਾਵੇ ਚੰਗੀ ਥਾਂ ਤੇ, ਕਦੇ ਕਿਸੇ ਦਾ ਜੀ ਨਾ ਜਾਵੇ ਤੇ ਕੋਈ ਜੀ ਬਿਮਾਰ ਨਾ ਹੋਵੇ। ਬਸ ਡਾਕਟਰਾਂ ਤੋਂ ਜਿਹੜੀ ਮੰਨ ਲਓ ਇੱਕ ਡਾਕਟਰਾਂ ਤੋਂ ਬੰਦਾ ਬਚਿਆ ਰਵੇ, ਇੱਕ ਵਕੀਲਾਂ ਤੋਂ ਬਚਿਆ ਰਵੇ। ਜੇ ਬੰਦਾ ਇਹਨਾਂ ਦੋਵਾਂ ਚੀਜ਼ਾਂ ਤੋਂ ਬਚ ਗਿਆ ਨਾ, ਫਿਰ ਬੰਦਾ ਆਪੇ ਕਾਮਯਾਬ ਹੈ।